ਕਈ ਮੌਕਿਆਂ ਤੇ ਪੁੱਛਿਆ ਸੀਗਾ ਪਿਛਲੇ 2-3 ਦਿਨ ਤੋਂ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਰਾਜਨੀਤੀ ਦਾ ਭਵਿੱਖ ਕੀ ਹੋਏਗਾ, ਨਵਜੋਤ ਸਿੰਘ ਸਿੱਧੂ ਕੀ ਕਰਨਗੇ, ਕੀ ਨਹੀਂ ਕਰਨਗੇ। ਦੇਖੋ, ਦਿਲਚਸਪੀ ਹੁੰਦੀ ਹੈ, ਰਾਜਨੀਤੀ ਚੀਜ਼ ਹੀ ਐਸੀ ਹੈ, ਕੋਈ ਰਾਜਨੀਤਿਕ ਬੰਦੇ ਨੂੰ ਲਾਈਕ ਕਰਦਾ ਹੈ, ਕੋਈ ਡਿਸਲਾਈਕ ਕਰਦਾ, ਕੋਈ ਕਿਸੇ ਚੋਂ ਉਮੀਦ ਦਾ ਦੀਵਾ ਬੁਝਦਾ ਦੇਖਦਾ ਹੈ, ਕਿਸੇ ਦੇ ਵਿੱਚੋਂ ਰੌਸ਼ਨ ਹੁੰਦਾ ਦੇਖਦਾ, ਇਹੀ ਰਾਜਨੀਤੀ ਹੈ। ਖੈਰ ਦੇਖੋ, ਨਵਜੋਤ ਸਿੰਘ ਸਿੱਧੂ ਬਾਰੇ ਮੈਂ ਤੁਹਾਨੂੰ ਇੱਕ ਗੱਲ ਜਿਹੜੀ ਦੱਸਣ ਲੱਗਾ, ਉਹ ਬੜੀ ਭਰੋਸੇਯੋਗ ਜਾਣਕਾਰੀ ਹੈ ਕਿ ਇੱਕ ਗੱਲਬਾਤ ਦਾ ਸਿਲਸਿਲਾ ਤੇ ਨਵਜੋਤ ਸਿੰਘ ਸਿੱਧੂ ਦਾ ਜੋ ਮਤਲਬ ਕਿ ਉਹਨਾਂ ਦੀ ਪਾਰਟੀ ਹੈ, ਹਾਈ ਕਮਾਨ ਕਹਿ ਲਓ ਕਿ ਉਹਨਾਂ ਦੇ ਵਿੱਚ ਜਿਹੜੇ ਆਲਾ ਅਹੁਦਾ ਰੱਖਦੇ ਨੇ, ਆਲਾ ਅਹੁਦਾਦਾਰ ਕਹਿ ਲਓ ਕਿ ਉਹਨਾਂ ਲੋਕਾਂ ਦੇ ਨਾਲ ਇੱਕ ਵਾਰੀ ਗੱਲਬਾਤ ਹੋ ਚੁੱਕੀ ਆ। ਹੁਣ ਮਸਲਾ ਇਹ ਆ ਕਿ ਨਵਜੋਤ ਸਿੰਘ ਸਿੱਧੂ ਬਾਰੇ ਮੈਂ ਇਹ ਗੱਲ ਵੀ ਸੁਣੀ ਆ ਕਿ ਨਵਜੋਤ ਸਿੰਘ ਸਿੱਧੂ ਨੇ ਜਦੋਂ ਮੁੱਖ ਮੰਤਰੀ ਬਦਲਣ ਦਾ ਫੈਸਲਾ ਹੋਇਆ ਸੀਗਾ ਪਿਛਲੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ, ਯਾਦ ਕਰੋ ਜਦੋਂ ਕੈਪਟਨ ਨੂੰ ਲਾਹਿਆ ਜਾ ਰਿਹਾ ਸੀਗਾ, ਚੰਨੀ ਸਾਹਿਬ ਨੂੰ ਬਣਾਇਆ ਜਾ ਰਿਹਾ ਸੀਗਾ, ਤਾਂ ਦੱਸਦੇ ਆ ਕਿ ਨਵਜੋਤ ਸਿੰਘ ਸਿੱਧੂ ਨੇ ਉਸ ਵੇਲੇ ਆਪਣੀ ਆਲਾ ਹਾਈ ਕਮਾਨ ਕੋਲ, ਜਿਹੜੀ ਹਾਈ ਕਮਾਨ ਹੈ ਉਹਨਾਂ ਦੇ ਕੋਲ ਇਸ ਗੱਲ ਦਾ ਜ਼ਿਕਰ ਕੀਤਾ ਸੀ ਵਿਸ਼ੇਸ਼ ਤੌਰ ਤੇ ਕਿ ਆਪਾਂ ਜੋ ਮਰਜ਼ੀ ਯਤਨ ਕਰੀਏ, ਸੀਟਾਂ 20 ਤੋਂ ਜ਼ਿਆਦਾ ਟੱਪਣੀਆਂ ਮੁਸ਼ਕਲ ਆ। ਇਹ ਮੈਨੂੰ ਮਤਲਬ ਕਿ ਕਿਸੇ ਸੋਰਸ ਨੇ ਦੱਸੀ ਸੀ, ਕਿੰਨੀ ਕੁ ਸੱਚ ਹੈ ਕਿੰਨੀ ਕੁ ਨਹੀਂ ਇਹ ਕਾਂਗਰਸੀ ਦੱਸ ਸਕਦੇ ਆ। ਤੇ ਕਹਿੰਦੇ ਕਿ ਜਿਵੇਂ ਅਰਵਿੰਦ ਕੇਜਰੀਵਾਲ ਨੇ ਲਿਖ ਕੇ ਦਿੱਤਾ ਸੀਗਾ, ਯਾਦ ਹੋਣਾ ਤੁਹਾਨੂੰ, ਕਿ ਸਾਡੀ ਸਰਕਾਰ ਆ ਰਹੀ ਹੈ, ਉੱਦਾਂ ਨਵਜੋਤ ਸਿੰਘ ਸਿੱਧੂ ਨੂੰ ਵੀ ਪੇਪਰ ਤੇ ਕਿਹਾ ਸੀਗਾ। ਹੁਣ ਕੀ ਆਧਾਰ ਹੈ ਕੀ ਨਹੀਂ ਉਹ ਮੈਨੂੰ ਨਹੀਂ ਪਤਾ, ਪਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਕਿ ਨਵਜੋਤ ਸਿੰਘ ਸਿੱਧੂ ਹੁਣ ਇਹ ਗੱਲ ਕਹਿ ਰਹੇ ਨੇ ਕਿ ਦੇਖੋ ਬਈ ਆਹ ਗੱਲ, ਆਹ ਗੱਲ ਤੇ ਆਹ ਗੱਲ ਤੇ ਆਹ ਗੱਲ, ਏਦਾਂ 4-5 ਗੱਲਾਂ ਕੁੱਲ ਮਿਲਾ ਕੇ ਆਪਾਂ ਦੇਖੀਏ ਜੋ ਲੱਭੋ ਲੁਬਾਬ ਹੈ ਕਹਾਣੀ ਦਾ, ਕਿ ਭਾਈ ਤੁਸੀਂ ਆਹ ਗੱਲਾਂ ਮੇਰੀਆਂ ਮੰਨ ਲਓ, ਏਦਾਂ ਕਰ ਲਓ, ਸਰਕਾਰ ਬਣ ਜਾਏਗੀ, ਬਸ ਸਰਕਾਰ। ਤਾਂ ਇਹਦਾ ਮਤਲਬ ਇਹ ਆ ਕਿ ਜੇ ਇਹ ਜਾਣਕਾਰੀ ਪੁਖਤਾ ਹੈ ਜਿਹੜੀ ਮੈਂ ਤੁਹਾਡੇ ਕਮੈਂਟਾਂ ਰਾਹੀਂ ਜਾਂ ਜੋ ਤੁਹਾਡਾ ਸਵਾਲ ਸੀ ਉਹ ਤੋਂ ਬਾਅਦ ਜੁਟਾਉਣ ਦਾ ਯਤਨ ਕੀਤਾ, ਜੋ ਮੇਰੀ ਪਹੁੰਚ ਸੀ ਜਿੱਥੋਂ ਤੱਕ, ਕਿਉਂਕਿ ਹਰੇਕ ਬੰਦੇ ਦੀ ਇੱਕ ਉਡਾਰੀ ਹੁੰਦੀ ਆ, ਤਾਂ ਮੈਂ ਮਤਲਬ ਕਿ ਇਸ ਗੱਲ ਦਾ ਨਿਚੋੜ ਕੱਢਿਆ ਜਿੰਨੀ ਪਹਿਲਾਂ ਮੇਰੇ ਕੋਲ ਜਾਣਕਾਰੀ ਸੀ, ਤੁਹਾਡੇ ਸਵਾਲਾਂ ਤੋਂ ਬਾਅਦ ਜਿੰਨੀ ਜਾਣਕਾਰੀ ਹੋਰ ਜੁਟਾਈ ਕਿ ਨਵਜੋਤ ਸਿੰਘ ਸਿੱਧੂ ਦੀ ਰਾਜਨੀਤੀ ਦਾ ਐਂਡ ਨਹੀਂ ਹੋਇਆ। ਹਾਲਾਂਕਿ ਇੱਕ ਮੌਕਾ ਤੁਹਾਨੂੰ ਯਾਦ ਹੋਏਗਾ ਜਦੋਂ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਾਂਗਰਸ ਜੁਆਇਨ ਕੀਤੀ ਸੀਗੀ, ਉਸ ਵੇਲੇ ਵੀ ਇਹੋ ਜਿਹਾ ਹੀ ਸੀਗਾ ਕਿ ਨਵਜੋਤ ਸਿੰਘ ਸਿੱਧੂ ਪ੍ਰਗਟ ਸਿੰਘ ਤੇ ਬੀਬੀ ਸਿੱਧੂ ਬਾਰੇ ਰਾਜੀ ਸਨ ਕਿ ਭਾਈ ਤੁਸੀਂ ਚਲੇ ਜਾਓ, ਮੈਂ ਹੂੰ ਬਸ, ਜੋ ਖੇਡ ਜਾ ਸੋ ਰਾਜੀ ਹੈ ਬਸ।
ਪਰ ਉਸ ਵੇਲੇ ਇਹ ਰੌਲਾ ਸੀਗਾ ਕਿ ਪੀਕੇ ਕਾਂਗਰਸ ਦੀ ਟੀਮ ਨਾਲ ਉਹਨਾਂ ਦੀ ਟੀਮ ਕੰਮ ਕਰ ਰਹੀ ਸੀਗੀ, ਤਾਂ ਉਹਨਾਂ ਨੇ ਜੋ ਨਵਜੋਤ ਸਿੰਘ ਸਿੱਧੂ ਬਾਰੇ ਕਿਹਾ ਸੀਗਾ ਕਿ ਨਵਜੋਤ ਸਿੰਘ ਸਿੱਧੂ ਜੇ ਸ਼ਮੂਲੀਅਤ ਕਰ ਲੈਂਦੇ ਆ ਤਾਂ ਨਵਜੋਤ ਸਿੰਘ ਸਿੱਧੂ ਡੈਫੀਨੇਟਲੀ ਇੱਕ ਗੇਮ ਚੇਂਜਰ ਸਾਬਤ ਹੋ ਸਕਦੇ। ਜਿੰਨੀ ਕੁ ਵੋਟ ਸ਼ੇਅਰ ਉਸ ਵੇਲੇ ਚਾਹੀਦੀ ਸੀ, ਸ਼ਾਇਦ ਉਦੋਂ ਜ਼ਿਆਦਾ ਹੀ ਕਾਂਗਰਸ ਨੇ ਹਾਸਲ ਕੀਤੀ ਤੇ ਸਰਕਾਰ ਬਹੁਤ ਸ਼ਾਨ ਨਾਲ ਬਣਾ ਲਈ। ਪਰ ਉਦੋਂ ਜੋ ਪ੍ਰੋਮਿਸ ਨਵਜੋਤ ਸਿੰਘ ਸਿੱਧੂ ਨਾਲ ਹੋਏ, ਦੱਸਦੇ ਆ ਕਿ ਉਹ ਅਧੂਰੇ ਰਹੇ। ਇੱਥੋਂ ਹੀ ਫਿਰ ਨਵਜੋਤ ਸਿੰਘ ਸਿੱਧੂ ਦਾ ਵਿਗਾੜ ਵੀ ਸਟਾਰਟ ਹੁੰਦਾ ਹੈ ਕਾਂਗਰਸ ਦੇ ਵਿੱਚ। ਕਦੇ ਮੰਤਰਾਲਾ ਮਿਲਿਆ, ਕਦੇ ਛੁੱਟ ਗਿਆ, ਕਦੇ ਪੇਸ਼ਕਸ਼ ਹੋਈ, ਕਦੇ ਉਹਨਾਂ ਨੇ ਨਕਾਰ ਦਿੱਤੀ, ਕਦੇ ਰਿਵੋਲਟ ਹੋਇਆ। ਮਤਲਬ ਕਿ ਤੁਸੀਂ ਉਹ ਸਾਰੇ ਤਮਾਮ ਘਟਨਾਕ੍ਰਮ ਵੇਖੇ ਹੋਣੇ ਆ, ਜਾਣੂ ਆ ਕਿ ਉਹ ਸਭ ਕੁਝ ਫਿਰ ਹੁੰਦਾ ਤੁਰਿਆ ਗਿਆ, ਹੁੰਦਾ ਤੁਰਿਆ ਗਿਆ। ਕਿ ਉਹ ਜਿਹੜੀਆਂ ਗੱਲਾਂ ਬਾਤਾਂ ਨਵਜੋਤ ਸਿੰਘ ਸਿੱਧੂ ਰੱਖ ਰਹੇ ਨੇ ਕਿ ਭਾਈ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰ ਲਓ ਤੇ ਇਸ ਤਰ੍ਹਾਂ ਕਰ ਲਓ, ਕਿ ਉਹ ਕੁਝ ਗੱਲਾਂ ਉਸ ਵਾਅਦਾ ਜਾਂ ਵਾਅਦੇ ਕੀਤੇ ਗਏ ਆ, ਕਿ ਉਹਨਾਂ ਨੂੰ ਯਾਦ ਦਵਾ ਕੇ ਕੀਤਾ ਜਾ ਰਿਹਾ ਕਿ ਭਾਈ ਅੱਗੇ ਤੁਸੀਂ ਏਦਾਂ ਕੀਤਾ ਸੀ, ਹੁਣ ਮੇਰੇ ਆਖੇ ਲੱਗ ਕੇ ਏਦਾਂ ਕਰ ਲਓ, ਆਹ ਹੋ ਜਾਏਗਾ ਤੇ ਫਿਰ ਤੁਸੀਂ ਆਪਣਾ ਪ੍ਰੋਮਿਸ ਵੀ ਪੂਰਾ ਕਰ ਦੇਣਾ। ਖੈਰ, ਇਹ ਹੈ ਦਿਲਚਸਪ ਗੱਲ ਕਿ ਨਵਜੋਤ ਸਿੰਘ ਸਿੱਧੂ ਇਸ ਵੇਲੇ ਜਿਹੜੇ ਕਿ ਗੈਰ ਸਰਗਰਮ ਤੁਹਾਨੂੰ ਨਜ਼ਰ ਆ ਰਹੇ ਆ, ਪਰ ਉਹਨਾਂ ਦੀ ਰਾਜਨੀਤਿਕ ਪਾਰੀ ਜਿਹੜੀ ਹੈ ਉਹ ਖਤਮ ਨਹੀਂ ਹੋਈ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਗੱਲਬਾਤ ਚੱਲ ਰਹੀ ਆ, ਉਹ ਹੁਣ ਕਾਂਗਰਸ ਤੇ ਡਿਪੈਂਡ ਹੈ ਔਰ ਕਾਂਗਰਸ ਤੇ ਹਾਲੇ ਡਿਪੈਂਡ ਰਹੇਗਾ, ਹਾਈ ਕਮਾਂਡ ਤੇ ਡਿਪੈਂਡ ਰਹੇਗਾ। ਮੈਂ ਹੋਰ ਕੁਝ ਗੱਲਾਂ ਵੀ ਮੇਰੇ ਕੋਲ ਸੀਗੀਆਂ, ਮੈਂ ਉਹਨਾਂ ਨੂੰ ਰੋਕ ਲੈਣਾ। ਜਿਹੜੀ ਆਪਣੀ ਨਵਜੋਤ ਸਿੰਘ ਸਿੱਧੂ ਦੀ ਗੱਲ ਹੈ, ਥੋੜਾ ਇਹਦੇ ਤੇ ਕੇਂਦਰਿਤ ਹੋ ਕੇ ਅੱਗੇ ਚੱਲਾਂ ਕਿ ਨਵਜੋਤ ਸਿੰਘ ਸਿੱਧੂ ਫਿਲਹਾਲ ਇੰਤਜ਼ਾਰ ਕਰਨਗੇ। ਉਹਦਾ ਇੱਕ ਵੱਡਾ ਕਾਰਨ ਹੈ ਕਿ ਕੁਝ ਤੁਹਾਨੂੰ ਪਤਾ ਵੱਡੇ ਸ਼ੋਜ਼ ਵਗੈਰਾ ਉਹਨਾਂ ਨੂੰ ਮਿਲੇ ਹੋਏ ਆ। ਸੈਕਿੰਡ ਕਿ ਬਿਹਾਰ ਇਲੈਕਸ਼ਨ ਰਾਹੁਲ ਗਾਂਧੀ ਵਾਸਤੇ ਬੜਾ ਵੱਡਾ ਇਲੈਕਸ਼ਨ ਬਣ ਚੁੱਕਾ ਹੈ ਤੇ ਜਦੋਂ ਤੱਕ ਉਹ ਇਲੈਕਸ਼ਨ ਸਮਾਪਤ ਨਹੀਂ ਹੋ ਜਾਂਦਾ, ਇਲੈਕਸ਼ਨ ਖਤਮ ਨਹੀਂ ਹੋ ਜਾਂਦਾ, ਇਹਦਾ ਮਤਲਬ ਹੈ ਕਿ ਚਾਹੇ ਪੰਜਾਬ ਕਾਂਗਰਸ ਦਾ ਕੋਈ ਢਾਂਚਾਗਤ ਬਦਲਾਅ ਹੋਵੇ ਜਾਂ ਕੋਈ ਵੱਡਾ ਫੈਸਲਾ ਲੈਣਾ ਹੋਵੇ, ਤਾਂ ਮੈਨੂੰ ਨਹੀਂ ਲੱਗਦਾ ਕਿ ਹਾਲੇ ਮੌਕਾ ਮਾਕੂਲ ਹੈ, ਅਨੁਕੂਲ ਹੈ। ਹਾਲੇ ਸਮਾਂ ਆਵੇਗਾ। ਜਿਵੇਂ ਆਪਾਂ ਕਹਿੰਦੇ ਹਾਂ ਕਿ ਜਦੋਂ ਲੋਹਾ ਗਰਮ ਹੁੰਦਾ ਉਦੋਂ ਸੱਟ ਵੱਜਣੀ ਚਾਹੀਦੀ ਆ। ਤਾਂ ਬਹਰਹਾਲ ਮੇਰੇ ਖਿਆਲ ਦੇ ਨਾਲ ਜਿੰਨਾ ਕੁ ਮੈਨੂੰ ਲੱਗਦਾ ਹੈ, ਮੇਰਾ ਜਿੰਨਾ ਕੁ ਮੰਨਣਾ ਹੈ ਜਾਂ ਮੈਂ ਜੋ ਆਬਜ਼ਰਵ ਕਰਦਾ ਜਾਂ ਜੋ ਮੇਰਾ ਤਜਰਬਾ ਹੈ, ਮੈਂ ਉਹਦੇ ਆਧਾਰ ਤੇ ਕਹਿਣਾ ਕਿ ਪਤਾ ਨਹੀਂ ਨਵਜੋਤ ਸਿੰਘ ਸਿੱਧੂ ਦੀਆਂ ਗੱਲਾਂ ਪ੍ਰਵਾਨ ਹੋਣਗੀਆਂ, ਨਵਜੋਤ ਸਿੰਘ ਸਿੱਧੂ ਫਿਰ ਉਹ ਗੱਲਾਂ ਪ੍ਰਵਾਨ ਹੋਣ ਤੋਂ ਬਾਅਦ ਇੱਕ ਮੇਨ ਲੀਡ ਰੋਲ ਦੇ ਵਿੱਚ ਸਾਨੂੰ ਦਿਖਾਈ ਦਿੰਦੇ ਆ ਕਿ ਨਹੀਂ, ਉਹ ਸਾਰੀਆਂ ਗੱਲਾਂ ਪਾਰਟੀਆਂ ਦੇ ਫੈਸਲਿਆਂ ਤੇ ਟਿਕੀਆਂ ਹੁੰਦੀਆਂ ਨੇ, ਜੋ ਆਪਾਂ ਸੁਣਦੇ ਹਾਂ ਜਾਂ ਸੋਚਦੇ ਹਾਂ। ਪਰੰਤੂ ਇਹ ਗੱਲ ਤੈਅ ਹੈ, ਇਹ ਗੱਲ ਪੱਕੀ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਰਾਜਨੀਤਿਕ ਪਾਰੀ ਹਾਲੇ ਵੀ ਜਿਉਂਦੀ ਹੈ ਤੇ ਗੱਲਬਾਤ ਦਾ ਸਿਲਸਿਲਾ ਜਿਹੜਾ ਉਹ ਚੱਲ ਰਿਹਾ ਹੈ। ਜੇ ਮਤਲਬ ਕਿ ਰਾਜ਼ੀ ਮੰਦਾ ਹੋ ਜਾਂਦਾ ਹੈ, ਇੱਕ ਥਾਂ ਤੇ ਆ ਕੇ ਸਹਿਮਤੀ ਬਣ ਜਾਂਦੀ ਹੈ, ਕਾਂਗਰਸ ਦੇ ਦੂਸਰੇ ਗਰੁੱਪ ਸਹਿਮਤ ਹੋ ਜਾਂਦੇ ਆ, ਹਾਈਕਮਾਨ ਕਰਵਾ ਲੈਂਦਾ ਹੈ, ਤਾਂ ਫਿਰ ਨਵਜੋਤ ਸਿੰਘ ਸਿੱਧੂ ਦੀ ਪਾਰੀ ਵੀ ਦੇਖ ਸਕਦੇ ਹਾਂ ਤੇ ਹੋ ਸਕਦਾ ਕਿ ਉਸ ਪਾਰੀ ਦੇ ਵਿੱਚ ਕੁਝ ਬੱਲੇਬਾਜ਼ੀ ਖਾਸ ਵੀ ਹੋਵੇ। ਕਈ ਮੌਕਿਆਂ ਤੇ ਪੁੱਛਿਆ ਸੀਗਾ ਪਿਛਲੇ 2-3 ਦਿਨ ਤੋਂ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਰਾਜਨੀਤੀ ਦਾ ਭਵਿੱਖ ਕੀ ਹੋਏਗਾ, ਨਵਜੋਤ ਸਿੰਘ ਸਿੱਧੂ ਕੀ ਕਰਨਗੇ, ਕੀ ਨਹੀਂ ਕਰਨਗੇ। ਦੇਖੋ, ਦਿਲਚਸਪੀ ਹੁੰਦੀ ਹੈ, ਰਾਜਨੀਤੀ ਚੀਜ਼ ਹੀ ਐਸੀ ਹੈ, ਕੋਈ ਰਾਜਨੀਤਿਕ ਬੰਦੇ ਨੂੰ ਲਾਈਕ ਕਰਦਾ ਹੈ, ਕੋਈ ਡਿਸਲਾਈਕ ਕਰਦਾ, ਕੋਈ ਕਿਸੇ ਚੋਂ ਉਮੀਦ ਦਾ ਦੀਵਾ ਬੁਝਦਾ ਦੇਖਦਾ ਹੈ, ਕਿਸੇ ਦੇ ਵਿੱਚੋਂ ਰੌਸ਼ਨ ਹੁੰਦਾ ਦੇਖਦਾ, ਇਹ ਰਾਜਨੀਤੀ ਹੈ। ਖੈਰ, ਦੇਖੋ, ਨਵਜੋਤ ਸਿੰਘ ਸਿੱਧੂ ਬਾਰੇ ਮੈਂ ਤੁਹਾਨੂੰ ਇੱਕ ਗੱਲ ਜਿਹੜੀ ਦੱਸਣ ਲੱਗਾ ਉਹ ਬੜੀ ਭਰੋਸੇਯੋਗ ਜਾਣਕਾਰੀ ਹੈ ਕਿ ਇੱਕ ਗੱਲਬਾਤ ਦਾ ਸਿਲਸਿਲਾ ਤੇ ਨਵਜੋਤ ਸਿੰਘ ਸਿੱਧੂ ਦਾ ਜੋ ਮਤਲਬ ਕਿ ਉਹਨਾਂ ਦੀ ਪਾਰਟੀ ਹੈ, ਹਾਈਕਮਾਨ ਕਹਿ ਲਓ ਕਿ ਉਹਨਾਂ ਦੇ ਵਿੱਚ ਜਿਹੜੇ ਆਲਾ ਅਹੁਦਾ ਰੱਖਦੇ ਨੇ, ਆਲਾ ਅਹੁਦਾਦਾਰ ਕਹਿ ਲਓ ਕਿ ਉਹਨਾਂ ਲੋਕਾਂ ਦੇ ਨਾਲ ਇੱਕ ਵਾਰੀ ਗੱਲਬਾਤ ਹੋ ਚੁੱਕੀ ਆ। ਹੁਣ ਮਸਲਾ ਇਹ ਆ ਕਿ ਨਵਜੋਤ ਸਿੰਘ ਸਿੱਧੂ ਬਾਰੇ ਮੈਂ ਇਹ ਗੱਲ ਵੀ ਸੁਣੀ ਆ ਕਿ ਨਵਜੋਤ ਸਿੰਘ ਸਿੱਧੂ ਨੇ ਜਦੋਂ ਮੁੱਖ ਮੰਤਰੀ ਬਦਲਣ ਦਾ ਫੈਸਲਾ ਹੋਇਆ ਸੀਗਾ ਪਿਛਲੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ, ਯਾਦ ਕਰੋ।